ਬਠਿੰਡਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਸਾਹਮਣੇ ਖੇਤ ਮਜ਼ਦੂਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਗਿਆ। ਇਹਨਾਂ ਵੱਲੋਂ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਮਨਰੇਗਾ ਮਜ਼ਦੂਰਾਂ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ, ਪਰ 3 ਮਹੀਨਿਆਂ ਤੋਂ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਗਏ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਦਾ ਕਹਿਣਾ ਹੈ ਕਿ ਮਨਰੇਗਾ ਦੇ ਪੈਸੇ ਜਲਦੀ ਉਹਨਾਂ ਦੇ ਖਾਤੇ ਵਿੱਚ ਪਾਏ ਜਾਣਗੇ ਅਤੇ ਕੰਮ ਵੀ ਚਾਲੂ ਕਰਵਾ ਦਿੱਤਾ ਜਾਵੇਗਾ। 1100 ਮਹਿਲਾਵਾਂ ਦਾ ਤੇ 2500 ਰੁਪਇਆ ਪੈਨਸ਼ਨ ਦੇਣ ਸੰਬੰਧੀ ਪੰਜਾਬ ਸਰਕਾਰ ਨੂੰ ਲਿਖ ਕੇ ਭੇਜ ਦਿੱਤਾ ਜਾਵੇਗਾ।
ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਮਜ਼ਦੂਰਾਂ ਦੀਆਂ ਮੰਗਾਂ ਦੇ, ਕਿਉਂਕਿ ਜਿਹੜਾ 3-4 ਮਹੀਨਿਆਂ ਤੋਂ ਨਰੇਗਾ 'ਚ ਕੰਮ ਕੀਤਾ ਮਜ਼ਦੂਰਾਂ ਨੇ, ਉਹਨਾਂ ਦੇ ਹਜੇ ਪੈਸੇ ਨਹੀਂ ਮਿਲੇ। ਤਾਂ ਡੀਸੀ ਸਾਹਿਬ ਕਹਿੰਦੇ ਵੀ ਇੱਕ ਦੋ ਦਿਨਾਂ 'ਚ ਅਸੀਂ ਉਹ ਪੈਸੇ ਦਵਾ ਦਿੰਦੇ ਹਾਂ ਤੁਹਾਨੂੰ। ਤਾਂ ਇਸੇ ਤਰ੍ਹਾਂ ਸਾਰੇ ਪਿੰਡਾਂ 'ਚ ਕੰਮ ਬੰਦ ਪਿਆ, ਉਹ ਕੰਮ ਚਲਾਉਣ ਦੀ ਗੱਲ ਕੀਤੀ ਹੈ। ਡੀਸੀ ਸਾਹਿਬ ਨੇ ਕਿਹਾ ਵੀ ਸਾਰੇ ਪਿੰਡਾਂ 'ਚ ਅਸੀਂ ਕੰਮ ਚਾਲੂ ਕਰਵਾ ਦਿੰਦੇ ਹਾਂ। ਇਸੇ ਤਰ੍ਹਾਂ ਅਸੀਂ ਫਾਰਮ ਭਰੇ ਸੀਗੇ ਕੱਚੇ ਮਕਾਨਾਂ ਦੇ ਤੇ ਉਹਨਾਂ ਦੇ ਪੈਸੇ ਅਜੇ ਤੱਕ ਨਹੀਂ ਦਿੱਤੇ। ਉਹ ਡੀਸੀ ਸਾਹਿਬ ਨੇ ਕਿਹਾ ਵੀ ਮਤੇ ਪੈ ਗਏ ਆ, ਪੈਸੇ ਆਉਣ ਵਾਲੇ ਆ, ਜਦੋਂ ਵੀ ਪੈਸੇ ਆ ਗਏ ਤੁਹਾਨੂੰ ਦੇਵਾਂਗੇ। ਜਾਂ ਬਾਰਿਸ਼ਾਂ ਦੇ ਕਾਰਨ ਮਕਾਨ ਡਿੱਗ ਪਏ ਸੀਗੇ। ਇਸੇ ਤਰ੍ਹਾਂ ਅਸੀਂ ਮੰਗ ਕੀਤੀ ਸੀ ਕਿ ਜਿਹੜਾ ਔਰਤਾਂ ਦੇ ਖਾਤਿਆਂ 'ਚ ਹਜੇ 1100 ਰੁਪਈਆ ਪਾਉਣਾ ਹੈ, ਉਹ ਪਾਇਆ ਜਾਵੇ ਗਰੰਟੀ। ਉਹ ਕਹਿੰਦੇ ਵੀ ਅਸੀਂ ਪੰਜਾਬ ਸਰਕਾਰ ਨੂੰ ਲਿਖ ਕੇ ਭੇਜ ਦਾਂਗੇ ਵੀ ਮਜ਼ਦੂਰਾਂ ਦੀ ਆਹ ਮੰਗ ਹੈ ਤੇ ਉਹਨਾਂ ਨੂੰ ਪਾਇਆ ਜਾਵੇ। ਇਸੇ ਤਰ੍ਹਾਂ ਅਸੀਂ ਮੰਗ ਕੀਤੀ ਸੀ ਕਿ ਪੈਨਸ਼ਨ ਹੈ ਜਿਹੜੀ, ਉਹ 2500 ਰੁਪਈਆ ਸਰਕਾਰ ਨੇ ਵਾਅਦਾ ਕੀਤਾ ਸੀ ਸਾਡੇ ਨਾਲ, ਉਹ 2500 ਨਹੀਂ ਕੀਤੀ। ਉਹ ਵੀ ਡੀਸੀ ਸਾਹਿਬ ਨੇ ਕਿਹਾ ਵੀ ਅਸੀਂ ਸਰਕਾਰ ਨੂੰ ਲਿਖ ਕੇ ਭੇਜ ਦਾਂਗੇ ਵੀ ਉਹ 2500 ਜਿਹੜੀ ਉਹ ਕੀਤੀ ਜਾਵੇ। ਸੋ ਇਹ ਹੋਰ ਇੱਕ ਦੋ ਪੰਜ ਚਾਰ ਗੱਲਾਂ ਤੇ ਅਸੀਂ ਮੀਟਿੰਗ ਕਰਕੇ ਆਏ ਹਾਂ। ਡੀਸੀ ਸਾਹਿਬ ਨੇ ਸਾਨੂੰ ਰਿਸਪੌਂਸ ਦਿੱਤਾ ਵੀ ਇਹ ਤੁਹਾਡੀਆਂ ਗੱਲਾਂ ਲਾਗੂ ਕਰਾਵਾਂਗੇ ਅਸੀਂ। ਤਾਂ ਇਸ ਕਰਕੇ ਅਸੀਂ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਮੰਗ ਪੱਤਰ ਦੇਣ ਦਾ ਮੁਜ਼ਾਹਰਾ ਕਰਕੇ, ਤਾਂ ਉਹ ਅਸੀਂ ਅੱਜ ਕੀਤਾ। ਸੋ ਅਸੀਂ ਭਰੋਸੇ ਤੋਂ, ਜੇ ਮੰਗਾਂ ਇਹ ਸਾਡੀ ਨਾ ਜਲਦੀ ਦਿੱਤੀਆਂ, ਨਾ ਕੰਮ ਸ਼ੁਰੂ ਕੀਤਾ, ਨਾ ਕੀਤੇ ਕੰਮ ਦੇ ਪੈਸੇ ਛੇਤੀ ਸਾਨੂੰ ਨਾ ਮਿਲੇ, ਤਾਂ ਆਉਣ ਵਾਲੇ ਸਮੇਂ 'ਚ ਅਸੀਂ ਸੰਘਰਸ਼ ਆ ਜਿਹੜਾ ਵੱਡਾ ਕਰਾਂਗੇ ਜੀ, ਤੇਜ਼ ਕਰਾਂਗੇ।
ਇੱਕ ਜਿਹੜੇ ਵੱਡੇ ਪਿੰਡ ਹੈਗੇ, ਉੱਥੇ ਗ੍ਰਾਮ ਪੰਚਾਇਤ ਦੀ ਥਾਂ ਤੇ ਨਗਰ ਪੰਚਾਇਤ ਬਣਾਤੀ। ਜੇ ਨਗਰ ਪੰਚਾਇਤ ਬਣ ਜਾਂਦੀ ਹੈ ਤਾਂ ਉੱਥੇ ਕਹਿੰਦੇ ਹੈਗੇ ਮਨਰੇਗਾ ਦਾ ਕੰਮ ਖਤਮ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ।
ਜਿਵੇਂ ਕੋਟ ਸ਼ਮੀਰ ਹੈ, ਉੱਥੇ ਧਰਨਾ ਲੱਗਿਆ ਪਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਉਹਨਾਂ ਦੀ ਠੀਕ ਹੈ ਜੀ। ਅਸੀਂ ਪਹਿਲਾਂ ਵੀ ਇੱਥੇ ਗੱਲ ਉਠਾਈ ਹੈ। ਅਸੀਂ ਤਾਂ ਮੰਗ ਕੀਤੀ ਹੈ ਕਿ ਜਿਹੜੇ ਸ਼ਹਿਰਾਂ 'ਚ ਵੀ ਮਜ਼ਦੂਰ ਰਹਿੰਦੇ ਆ, ਉਹਨਾਂ ਨੂੰ ਵੀ ਮਨਰੇਗਾ ਦਾ ਕੰਮ ਕੀਤਾ ਜਾਵੇ, ਜਿਹੜੇ ਨਗਰ ਪੰਚਾਇਤਾਂ ਉਹਨਾਂ ਨੂੰ ਵੀ ਮਨਰੇਗਾ ਦਾ ਕੰਮ ਦਿੱਤਾ ਜਾਵੇ। ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ ਵਿਚਾਰਿਆਂ ਨੂੰ, ਨਗਰ ਪੰਚਾਇਤਾਂ ਵਾਲਿਆਂ ਨੂੰ। ਤਾਂ ਅਸੀਂ ਇਹ ਮੰਗ ਕੀਤੀ ਹੈ ਵੀ ਉਹਨਾਂ ਨੂੰ ਦਿੱਤਾ ਜਾਵੇ। ਉਹਨਾਂ ਦਾ ਧਰਨਾ ਠੀਕ ਲੱਗਿਆ ਸੀ, ਉਹਦੀ ਸਪੋਰਟ ਕਰਦੇ ਹਾਂ ਤੇ ਜਾਵਾਂਗੇ ਵੀ ਤੇ ਡੀਸੀ ਨੂੰ ਵੀ ਇਹ ਗੱਲ ਦੁਬਾਰਾ ਤੋਂ ਕਹਾਂਗੇ ਕਿ ਜਿਹੜੀਆਂ ਨਗਰ ਪੰਚਾਇਤਾਂ, ਉੱਥੇ ਵੀ ਜਿਹੜਾ ਕੰਮ ਦਿੱਤਾ ਜਾਵੇ ਨਰੇਗਾ ਦਾ, ਜਿਹੜੇ ਸ਼ਹਿਰਾਂ 'ਚ ਮਜ਼ਦੂਰ ਰਹਿੰਦੇ ਆ, ਉਹਨਾਂ ਨੂੰ ਵੀ ਨਰੇਗਾ ਦਾ ਕੰਮ ਦਿੱਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।